ਆ ਗਈ, ਆ ਗਈ, ਆ ਗਈ, ਆ ਗਈ ਓਏ। ਉਹ ਗੱਡੀ ਵਾਲੇ ਭਜਾ ਲੈ ਡਰ ਕੇ। ਉਹ ਮਸ਼ੀਨ ਬਾਹਰ ਕੱਢਣਗੇ ਨਹੀਂ, ਮਸ਼ੀਨ ਨੂੰ ਅੱਗ ਲੱਗ ਜੂ। ਅੱਗੇ ਇੱਕ ਸੜ ਗਈ ਆ।
ये बाहर लाग रही करना है।
ਤੇਜ਼ ਹੋ ਗਈ ਅੱਗ ਭੈਣ ਚੋਦ।
तेज यो गाड़ी बीच में हो गया।
ਆ ਇਹਨੂੰ ਨਾ ਗੱਡੀ ਖੜਾਉਂਦੇ ਨਹੀਂ ਪਤਾ ਭੈਣ, ਜਿੱਥੇ ਅੱਗ ਲੱਗੀ ਫਿਰ ਭਜਾ ਲਈ ਇਹਨੇ।
ना ना, आओ फिर की बीच में हो गया।
ਹੋਰ ਯਾਰ।
ਗੱਡੀ ਅੱਗੇ ਵੀ ਇੱਕ ਸਾੜਤੀ ਇਹਨਾਂ ਨੇ।
ਇੱਕ ਮਿੰਟ ਚੱਲੀ ਨਾ ਤੂੰ, ਅੱਗ ਲੱਗ ਗਈ ਉਧਰ ਪਰਾਂ।
ਗੱਡੀ ਪਰਲੇ ਬੰਨੇ, ਪਰਲੇ ਬੰਨੇ ਖੜੇ।
ਪਰਾਂ ਪਰਾਂ ਖੜੇ।
ਗੱਡੀ ਇੱਕ ਉਹ ਵਿਚਾਰੇ ਦੇ ਹੱਥ ਵੀ ਸੜ ਗਏ ਉਹਦੇ ਵਿਚਾਰੇ ਦੇ।
ਆ ਗਿਆ ਧੂੰਆਂ, ਵੇਖੋ ਤੇ ਆ ਗਿਆ।
ਉਹ ਗੱਡੀ ਵਾਲੇ ਦੇ ਮਾੜੇ ਮਾੜੇ ਹੱਥ ਵੀ ਸੜੇ ਉਹਦੇ।
ਅੱਗੇ ਕਰ ਲਓ ਭੈਣ ਚੋਦ ਯਾਰ, ਆਹ ਕੰਮ ਖਤਰੇ ਵਾਲਾ ਹੀ ਆ।
ਦੂਸਰੀ ਗੱਡੀ ਗੱਡੀ।
ਘਰੇ ਬਣਾ ਘਰੇ ਰੱਖੋ। ਅੱਗੇ ਪਾਸੇ ਪਾਣੀ ਡੋਲਦੇ ਫੇਰ ਹੀ ਬਾਜੀ ਹੈ ਹਨਾ। ਫਾਇਰ ਵਿਕਟਮ ਦਾ ਪਹਿਲੇ ਕਿਵੇਂ ਕਰ
ਵਹੀ ਉਹ ਫਾਇਰ।
ਬਾਰ ਬਾਰ ਫਿਰ ਗਿਆ ਉੱਪਰ ਕਰਾਈ।
ਸਰਪੰਚ।